ਹਾਂਜੀ ਭਾਜੀ, ਅੱਜ ਭਾਈ ਅੰਮ੍ਰਿਤਪਾਲ ਅ, ਜੀ ਖਾਲਸਾ ਦੇ ਜਿਹੜੇ ਪਿਤਾ ਜੀ ਆ ਤੇ ਪ੍ਰਧਾਨ ਮੰਤਰੀ ਬਾਜੇਕੇ ਦੇ ਪਿਤਾ ਜੀ ਅੱਜ ਹਲਕਾ ਖੇਮਕਰਨ ਦੇ ਇਲਾਕੇ ਦੇ ਵਿੱਚ ਆਏ ਆ ਤੇ ਤੁਹਾਡੇ ਵੱਲੋਂ ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਜੇ ਤੁਹਾਡੇ ਪੱਤਰਕਾਰ ਜਿੰਨੇ ਵੀ ਭਰਾ ਆਪਣੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਣੇ ਅੱਜ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਤੇ ਬਾਜੇ ਦੇ ਪਿਤਾ ਜੀ ਤੇ ਬੀਬੀ ਖਾਲੜਾ ਤੇ ਹਰਪਾਲ ਸਿੰਘ ਬਲੇਰ ਜੀ, ਬਾਕੀ ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ, ਪਤਵੰਤੇ ਸੱਜਣ ਜੋ ਵੀ ਆਏ ਸੀ, ਤੇ ਅੱਜ ਬਹੁਤ ਹੀ ਵਧੀਆ ਹੰਗਾਰਾ ਮਿਲਿਆ ਜੀ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਨੂੰ। ਕਹਿਣ ਦੇ ਕੋਈ ਲਫ਼ਜ਼ ਨਹੀਂ ਸਾਡੇ ਕੋਲ ਹੈਗੇ ਜੀ, ਜਿੰਨਾ ਸੰਗਤ ਦਾ ਪਿਆਰ ਮਿਲਦਾ ਜੀ।
ਵੇਖਣ ਚ ਆਇਆ ਕਿ ਨੌਜਵਾਨਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ। ਕੀ ਲੱਗਦਾ ਹੈ ਕਿ ਆਪਾਂ ਟਿਕਟ, ਕਿਉਂਕਿ ਅਹ, ਬੀਬੀ ਖਾਲੜਾ ਦੇ ਵੇਲੇ ਵੀ ਇਹ ਜਿਹੜਾ ਮਾਹੌਲ ਸੀ ਇਸ ਤਰ੍ਹਾਂ ਦਾ ਸੀ, ਪਰ ਬਾਅਦ ਦੇ ਵਿੱਚ ਵੋਟਾਂ ਤੋਂ ਕੰਮ ਪਿੱਛੇ ਰਹਿ ਗਿਆ?
ਵੇਖੋ ਜੀ, ਬੀਬੀ ਖਾਲੜਾ ਦਾ ਚਲੋ ਸਾਡੀ ਤਾਂ ਸੋਚ ਇਹੀ ਆ ਵੀ ਵੋਟਰ ਤਾਂ ਉਦੋਂ ਵੀ ਨਾਲ ਹੀ, ਵੋਟਰ ਵੀ ਸਪੋਰਟਰ ਵੀ ਸੀ, ਪਰ ਅਸੀਂ ਆਨੇ ਵੀ ਜੋ ਉਦੋਂ ਦਾ ਸਾਡੇ ਮੱਥੇ ਤੇ ਦਾਗ ਲੱਗਾ, ਪਰ ਉਹ ਐਰਕੀ ਸਾਡੇ ਕੋਲ ਮੌਕਾ ਹੈ, ਅਸੀਂ ਆਪ ਦਾ ਮਿਟਾ ਲਈਏ ਤੇ ਸ਼ਾਇਦ ਅਸੀਂ ਕਾਮਯਾਬ ਹੋਵਾਂਗੇ ਤੇ ਅਸੀਂ ਆਪ ਦਾ ਜੋ ਵੀ ਆ ਸਰਖਰੂ ਹੋ ਕੇ ਤੇ ਅਸੀਂ ਜਿਹੜੀ ਆਪਣੀ ਹੈਗੀ ਆ ਜੀ ਆਪਣੀ ਆ ਸੌਰੀ ਅਸੀਂ ਅੰਮ੍ਰਿਤਪਾਲ ਸਿੰਘ ਦੀ ਝੋਲੀ 'ਚ ਪਾਵਾਂਗੇ ਜੀ। ਤੇ ਨਾਲ ਹੀ ਮੈਂ ਆਪਣੇ ਇਲਾਕੇ ਦੀਆਂ ਸੰਗਤਾਂ ਨੂੰ ਅਪੀਲ ਵੀ ਕਰਦਾ ਵੀ ਆਪਣਾ ਫਰਜ਼ ਵੀ ਬਣਦਾ ਵੋਟ ਪਾਉਣ ਦਾ, ਤੇ ਆਪਾਂ ਵੋਟ ਪਾ ਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਈਏ ਜੀ। ਇੱਕ ਇਕੱਲੇ ਨੌਜਵਾਨ ਦਾ ਵੀ ਫਰਜ਼ ਨਹੀਂ ਬਣਦਾ, ਜੋ ਬਜ਼ੁਰਗ, ਮਾਤਾਵਾਂ, ਭੈਣਾਂ ਹੈ, ਸਾਰਿਆਂ ਦਾ ਫਰਜ਼ ਬਣਦਾ ਜੀ। ਤਾਂ ਇੰਨਾ ਹੀ ਕਹਿੰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਸਾਡੀ ਹੱਕ ਤੇ ਸੱਚ ਦੀ ਲੜਾਈ ਏ। ਇਹ ਵੇਖ ਲੈਣ ਵੀ ਜੀ ਕਿੰਨਾ ਜ਼ੁਲਮ ਮੋਦੀ ਸਰਕਾਰ ਤੇ ਭਗਵੰਤ ਮਾਨ ਕਰਨ ਡਿਆ ਏ। ਇੱਕ ਸਾਲ ਤੋਂ ਵੇਖ ਲਓ, ਬਿਨਾਂ ਉਹ ਮੁਕੱਦਮੇ ਤੋਂ ਜੇਲ੍ਹਾਂ 'ਚ ਬੱਚੇ ਤਾਂ ਤਾੜੇ ਹੋਏ ਨੇ। ਇਹ ਹੁਣ ਇਹ ਸੰਗਤ ਦਾ ਫੈਸਲਾ ਏ। ਅਸੀਂ ਨਾ ਡਾਂਗ ਨਾਲ ਮਾਰੀਏ, ਨਾ ਗੋਲੀਆਂ ਨਾਲ ਮਾਰੀਏ, ਅਸੀਂ ਇੱਕ ਬਟਨ ਦਬਾ ਕੇ ਸਰਕਾਰ ਨੂੰ ਮਾਰ ਸਕਨੇ ਆ। ਤੇ ਮੇਰੀ ਤੇ ਇਹ ਅਪੀਲ ਹੈ ਸਾਰੇ ਵੀਰਾਂ ਤੇ ਭਰਾਵਾਂ ਨੂੰ, ਹੁਣ ਆ ਜਿਹੜਾ ਮੌਕਾ ਏ ਇਹ ਖਿਜਾਇਆ ਜੇ ਨਾ। ਅੱਗੇ ਤੁਸੀਂ ਬੀਬੀ ਖਾਲੜਾ ਵਾਰੀ ਖਿਜਾ ਲਿਆ ਏ। ਉਹ ਮੇਰੇ ਵੀਰ ਹੈ ਕਿ ਦਾਗ ਲਾਹ ਦਿਓ, ਵੱਧ ਤੋਂ ਵੱਧ ਵੋਟਾਂ ਪਾ ਕੇ ਅੰਮ੍ਰਿਤਪਾਲ ਸਿੰਘ ਨੂੰ ਜਿਤਾਓ। ਵਾਹਿਗੁਰੂ ਜੀ ਕਾ ਖਾਲਸਾ।
ਅਕਾਲੀ ਦਲ ਅੰਮ੍ਰਿਤਸਰ ਵੱਲੋਂ ਉਮੀਦਵਾਰ ਸਨ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੁਸੀਂ ਸਮਰਥਨ ਦਿੱਤਾ ਹੈ। ਅੱਜ ਉਹਨਾਂ ਦੇ ਪਰਿਵਾਰ ਪਹੂਵਿੰਡ ਸਾਹਿਬ ਵਿਖੇ ਮੱਥਾ ਟੇਕਣ ਆਇਆ, ਤੁਸੀਂ ਉਹਨਾਂ ਦੇ ਨਾਲ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਬਹੁਤ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਪਰਿਵਾ- ਪਰਿਵਾਰ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਉਹਨਾਂ ਨੂੰ ਇਸ ਇਲੈਕਸ਼ਨ ਵਿੱਚ ਜਿਹੜਾ ਚੋਣ ਮੁਹਿੰਮ ਦੇ ਵਿੱਚ ਹਿੱਸਾ ਲੈਣ ਦਾ ਮੌਕਾ ਮਿਲਿਆ। ਮੈਂ ਇਹ ਸਮਝਦਾ ਕਿ ਇਹ ਜਿਹੜੀਆਂ ਇਲੈਕਸ਼ਨ ਹੈ, ਇਹ ਸਾਡੀ ਕੋਈ ਸਿਆਸੀ ਇਲੈਕਸ਼ਨ ਨਹੀਂ, ਇਹ ਕੌਮ ਦੀ ਜਿਹੜੀ ਹੈ ਇੱਕ ਤਖਤ ਦੀ ਦੂਜੇ ਤਖਤ ਨਾਲ ਲੜਾਈ ਹੈ। ਉਹਦੇ ਵਿੱਚ ਸਾਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ। ਸੋ ਮੈਂ ਜਿਹੜੇ ਕੌਮ ਦੇ ਵਡੇਰੇ ਹਿੱਤਾਂ ਵਾਸਤੇ ਆਪਣੀ ਸੀਟ ਨੂੰ ਛੱਡਿਆ, ਸੋ ਮੈਂ ਉਹ ਆਪਣੇ ਆਪ ਨੂੰ ਫਖਰ ਮਹਿਸੂਸ ਕਰਦਾ। ਗੁਰੂ ਸਾਹਿਬ ਨੇ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਹਮੇਸ਼ਾ ਹੀ ਹਾਂ ਦਾ ਨਾਅਰਾ ਮਾਰਿਆ ਸਿੱਖਾਂ ਵਾਸਤੇ। ਸਰਦਾਰ ਸਿਮਰਨਜੀਤ ਮਾਨ ਨੇ ਜੋ ਵੀ ਅੱਜ ਤੱਕ ਕੀਤਾ ਹੈ, ਕੌਮ ਦੇ ਹਿੱਤਾਂ ਵਾਸਤੇ ਕੀਤਾ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਜੇ ਮੋਦੀ ਸਾਹਿਬ ਕਤਰ ਚੋਂ ਆਪਦੇ ਅੱਠ ਬੰਦੇ ਫਾਂਸੀ ਦੇ ਜੁਰਮਾਂ ਹੇਠ ਛੁਡਾ ਸਕਦਾ ਹੈ, ਕੀ ਅੱਜ ਸਿੱਖ ਆਪਣੇ ਬੰਦੇ ਨਹੀਂ ਛੁਡਾ ਸਕਦੇ? ਅੱਜ ਮਤਦਾਨ ਕਰਕੇ ਇਹਨਾਂ ਨੂੰ ਛੁਡਾਉਣ ਦੀ ਲੋੜ ਹੈ। ਸੋ ਇਸ ਕਰਕੇ ਅੱਜ ਅਸੀਂ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਮੱਥਾ ਟੇਕਣ।
ਅ, ਤੁਸੀਂ ਪੰਥ ਤੋਂ ਵੋਟ ਦੀ ਮੰਗ ਕਰ ਰਹੇ ਹੋ ਔਰ ਦੂਜੇ ਬੰਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਵੀ, ਅ, ਬਾਦਲ ਨੇ ਵੀ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ, ਉਹ ਵੀ ਪੰਥ ਤੋਂ ਵੋਟ ਮੰਗ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਪੰਥ ਦੀ ਮਰਜ਼ੀ ਹੈ ਕਿਹਨੂੰ ਉਹਨਾਂ ਨੇ ਵੋਟ ਦੇਣੀ ਹੈ। ਪੰਥ ਕਿਹਨੂੰ ਸਮਝਦਾ ਹੈ ਕਿ ਉਹ ਪੰਥ ਦੇ ਰਾਖੇ ਆ, ਫਿਰ ਉਹਨਾਂ ਨੂੰ ਪੰਥ ਵੋਟ ਦੇਊਗਾ। ਸੋ ਮੈਂ ਸਮਝਦਾ ਕਿ ਬਹੁਤ ਲੰਮੇ ਸਮੇਂ ਤੋਂ ਉੱਨੀ ਸੌ ਸੰਤਾਲੀ ਤੋਂ ਲੋਕ ਲੁੱਟੇ ਲੁੱਟੇ ਮਹਿਸੂਸ ਕਰਦੇ। ਅੱਜ ਤੱਕ ਦੇਸ਼ ਨੇ ਵੀ ਬੜਾ ਹਾਂ ਦਾ ਨਾਰਾ ਮਾਰਿਆ ਕਿ ਮੈਂ ਡੈਮੋਕ੍ਰੈਟਿਕ ਦੇਸ਼ ਹਾਂ, ਮੇਰੇ ਕੋਲ ਇਨਸਾਫ ਲੈਣ ਵਾਸਤੇ ਆਰਟੀਕਲ ਚੌਦਾਂ ਉੱਨੀ ਇੱਕੀ ਦੇ ਮੁਤਾਬਕ ਜਿਹੜਾ ਮਰਜ਼ੀ ਇਨਸਾਫ ਲੈ ਸਕਦਾ ਹੈ। ਪਰ ਇਹ ਤਾਂ ਕਤਰ ਦੇ ਵਿੱਚੋਂ ਆਪਦੇ ਅੱਠ ਬੰਦੇ ਜਿਹੜੇ ਸੰਗੀਨ ਜੁਰਮਾਂ ਹੇਠ ਜਿਨ੍ਹਾਂ ਨੂੰ ਫਾਂਸੀ ਹੋਈ, ਉਹਨਾਂ ਨੂੰ ਛੁਡਾ ਕੇ ਲੈ ਆਏ ਆ। ਤੇ ਮੋਦੀ ਸਾਹਿਬ ਨੂੰ ਸਾਡੇ ਪੈਂਤੀ ਪੈਂਤੀ ਸਾਲਾਂ ਤੋਂ ਸਿੰਘ ਜਿਹੜੇ ਬੰਦ ਉਹ ਨਹੀਂ ਦਿਸਦੇ? ਕਿਸੇ ਮਾਂ ਦਾ ਪੁੱਤ, ਕਿਸੇ ਭੈਣ ਦਾ ਭਰਾ, ਉਹਨਾਂ ਨੂੰ ਕਿਹਨੇ ਛੱਡਣਾ ਹੈ? ਸੋ ਇਹ ਇੱਕ ਤਖਤ ਦੀ ਦੂਜੇ ਤਖਤ ਨਾਲ ਲੜਾਈ ਹੈ। ਜਿਹੜੀ ਕੌਮ ਕੋਲ ਉਹਨਾਂ ਦਾ ਤਖਤ ਤੇ ਪਾਣੀ ਤੇ ਬੋਲੀ, ਪਹਿਰਾਵਾ ਤੇ ਸੱਭਿਆਚਾਰ ਤੇ ਗ੍ਰੰਥ ਹੁੰਦਾ ਹੈ, ਉਹਦਾ ਇੱਕ ਦੇਸ਼ ਹੁੰਦਾ ਹੈ। ਤੇ ਇਹ ਪੰਜਾਬ ਸੂਬਾ ਨਹੀਂ, ਪੰਜਾਬ ਇੱਕ ਦੇਸ਼ ਹੈ। ਅਸੀਂ ਇਸ ਦੇਸ਼ ਨੂੰ, ਆਪਣੇ ਭਾਰਤ ਨੂੰ ਇਹ ਕਹਿੰਦੇ ਆ ਕਿ ਤੁਸੀਂ ਸਾਡੇ ਸਿੰਘਾਂ ਨੂੰ ਰਿਹਾ ਕਰੋ, ਜੇ ਨਹੀਂ ਕਰੋਗੇ ਤੇ ਇੱਕ ਦੇਸ਼ ਦੀ ਦੂਜੇ ਦੇਸ਼ ਨਾਲ ਟੱਕਰ ਹੈ, ਕਿਉਂਕਿ ਕੋਈ ਵੀ ਦੇਸ਼ ਆਪਣੇ ਵਸਿੰਦਿਆਂ ਤੇ ਗੋਲੀਆਂ ਨਹੀਂ ਚਲਾਉਂਦਾ। ਇਹਨਾਂ ਨੇ ਹਰਿਆਣੇ ਦੀ ਖੱਟੜ ਸਰਕਾਰ ਨੇ ਸਾਡਾ ਸ਼ੁਭਦੀਪ ਕਰਨ ਸਿੰਘ ਜਿਹੜਾ, ਉਹਨੂੰ ਇਹਨਾਂ ਪੰਜਾਬ ਦੀ ਧਰਤੀ ਤੇ ਆਣ ਕੇ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ। ਇਹ ਇਹ ਭਾਰਤੀ ਹੋਣ ਦਾ ਸੰਵਿਧਾਨ ਦਾ ਇਹ ਤਰੀਕਾ ਹੈ? ਸੋ ਸਾਡੇ ਸੀਐਮ ਨੇ ਅੱਜ ਤੱਕ ਮੰਗ ਨਹੀਂ ਕੀਤੀ ਕਿ ਤਿੰਨ ਸੌ ਦੋ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ। ਇਸ ਕਰਕੇ ਇਹ ਪੰਥ ਦੇ ਵਿੱਚ ਇੱਕ ਰੋਹ ਆ। ਪੰਥ ਆਪਣੇ ਆਪ ਨੂੰ ਸਮਝਦਾ ਕਿ ਅੱਜ ਸਾਡਾ ਕੋਈ ਵਾਰਸ ਨਹੀਂ, ਤੇ ਉਹਨਾਂ ਨੇ ਹਮੇਸ਼ਾ ਹੀ ਪੰਥ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਆਪਣਾ ਪੰਥ ਸਮਝਿਆ ਹੈ। ਤੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲੈ ਕੇ ਆਉਣ ਵਾਸਤੇ ਬਹੁਤ ਵੱਡੀ ਇੱਕ ਮੁਹਿੰਮ ਚੱਲਦੀ ਹੈ। ਅਸੀਂ ਗੁਰੂ ਸਾਹਿਬ ਅਗਾੜੀ ਅਰਦਾਸ ਕੀਤੀ, ਮਹਾਰਾਜ ਤੁਸੀਂ ਕਿਰਪਾ ਕਰੋ ਤੇ ਇਹ ਪੰਥ ਦੇ ਵਡੇਰੇ ਹਿੱਤਾਂ ਦੇ ਐਮਪੀ ਦੀ ਚੋਣ ਤੱਕ ਇਹ ਕਈ ਸੀਸ ਵੀ ਲੱਗ ਜਾਣ।
ਬੋਲੇ ਸੋ ਨਿਹਾਲ। ਪਿੰਡ
ਨਾ ਨਾ, ਇਹ ਪ੍ਰਧਾਨ ਮੰਤਰੀ ਦੇ ਆ।
ਹੈ।